ਦੇਖਦੇ ਆਂ ਲਾਣੇਦਾਰ, ਕਰੀਏ ਮਾਲ ਸਪਲਾਈ। ਓ ਲਾਣੇਦਾਰ, ਓ ਲਾਣੇਦਾਰ।
ਕੌਣ ਹੈ? ਹਾਂਜੀ ਭਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲਾਣੇਦਾਰ ਹੈਗੇ ਜੀ?
ਹਾਂਜੀ, ਹੈਗਾ।
ਉਹ ਸਾਈਕਲ ਸਮਰਾਇਆ ਸੀਗਾ ਜੀ ਉਹਨਾਂ ਨੇ, ਸਾਈਕਲ ਫੜਾਉਣ ਆਇਆ ਮੈਂ ਤਾਂ।
ਅੱਛਾ ਅੱਛਾ, ਭੇਜਦੀ ਆਂ।
ਭੇਜੋ ਜੀ।
ਖੜ ਜਾ। ਬੱਬੂ ਦੇ ਪਾਪੇ
ਆ ਬਾਹਰ। ਤੇਰਾ ਵੀ ਕਰੀਏ ਕੰਮ ਹੈ।
ਮਾੜਾ ਜਿਹਾ ਦੇਖ ਕੇ ਤਾਂ ਖੜ ਜਾਇਆ ਕਰ, ਪਤੰਦਰਾ, ਤਾਂ ਊਈਂ ਲੱਗਦੀ ਆ ਮੇਰੇ ਤੇ।
ਉਹ ਨਹੀਂ ਨਹੀਂ, ਆਪਣੀ ਕੋਡ ਵਰਡ 'ਚ ਤਾਂ ਗੱਲ ਹੋਈ ਹੈ, ਨਹੀਂ ਪਤਾ ਲੱਗਣ ਦਿੰਦੇ ਲਾਣੇਦਾਰ ਹੈ ਕਿ ਹੈ, ਕਿਵੇਂ ਪਤਾ ਲੱਗ ਜੂ? ਦੇਖ ਤੂੰ ਸਮਾਨ ਦੇਖ ਤੂੰ, ਇੱਕ ਨੰਬਰ 'ਚ ਹੈ, ਦੇਖ ਤੂੰ।
ਆ ਦੇਸੀ ਦੇ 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 ਦੋ ਬੋਤਲਾਂ, ਰਿਸ਼ਤੇਦਾਰ ਨੇ ਆਉਣਾ ਅੱਜ।
ਇਹ ਆ ਚੱਕ ਦੇਸੀ, ਆ ਦੇਖ।
ਬਸ।
ਜੇ ਮੁੰਡਿਆਂ ਅੰਗਰੇਜ਼ੀ ਪੀਣੀ, ਅੰਗਰੇਜ਼ੀ ਵੀ ਹੈ।
ਅੰਗਰੇਜ਼ੀ ਨਹੀਂ ਪੀਣੀ, ਮੈਨੂੰ ਗਰਮਾਇਸ਼ ਕਰਦੀ ਆ ਉਹ।
ਉਹ ਦੇਖ, ਮੇਰੀ ਗੱਲ ਸੁਣ, ਲੋਕਾਂ ਵਾਸਤੇ ਹੈ 1000 ਦੀ ਤੇ ਤੇਰੇ ਵਾਸਤੇ 350 ਦੀ ਲੱਗ ਜੂਗੀ।
ਆਂਡੇ ਦੇ ਦੇ ਛੇ। ਓਏ, ਮੈਨੂੰ ਤਾਂ ਗਰਮਾਇਸ਼ ਕਰਦੀ ਆ ਭਾਈ ਇਹ। ਆਂਡੇ ਦੇ ਦੇ ਛੇ।
ਤੂੰ ਆਂਡਿਆਂ ਨੂੰ ਰੋਨਾ, ਕੱਲ੍ਹ ਦਾ ਮੁਰਗਾ ਬਿਮਾਰ ਹੋਇਆ ਪਿਆ ਯਾਰ, ਆਂਡੇ ਕਿਵੇਂ ਦੇ ਦੂੰ ਕੁੱਕੜੀ? ਤੇਰੀ ਜਮੀ ਹੱਦ ਹੋ ਗਈ ਲਾਣੇਦਾਰਾ।
ਰੁੱਖੀ ਕਿਵੇਂ ਲਾਵਾਂਗੇ ਅਸੀਂ?
ਆ ਚੱਕ ਭੁਜੀਆ, ਜਿਹੜੀ ਚੀਜ਼ ਤੈਨੂੰ ਕਹਿਤੀ, ਉਹਦੀ ਸਰਵਿਸ ਪੂਰੀ ਹੈ।
ਕੀ ਰੇਟ ਲੱਗੂਗਾ ਇਹ?
ਤੇਰੇ ਵਾਸਤੇ ਦੇਖ, ਇੱਕ ਨੋਟ ਇਹਨਾਂ ਦਾ, ਦੋਨਾਂ ਦਾ ਇੱਕ ਇੱਕ ਲੱਗੂਗਾ। ਠੀਕ ਹੈ, ਤੇ 25 ਰੁਪਈਆਂ ਦੇ ਇਹ ਨੇ, 225 ਰੁਪਈਆਂ ਦਾ ਹੋ ਗਿਆ।
ਬਸ, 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 ਹੋਰ।
ਉਹ ਲੈ ਲੈ, ਤੂੰ ਵੀ ਕੀ ਯਾਦ ਰੱਖੇਂਗਾ?
ਇਹਦਾ ਸੰਨੀ ਲਾਉਂਦਾ ਰੋਂਦਾ ਭੱਜਿਆ।
ਅੱਗੇ ਪਿੱਛੇ ਦੀ ਮੱਤ ਹੋਰ ਕਿਸੇ ਕੋਲੇ, ਆਪਾਂ ਕਰਦੇ ਆਂ ਸਪਲਾਈ, ਸਾਰੇ ਪੰਜਾਬ 'ਚ ਤਾਂ ਆਪਣੇ ਕੋਲੇ ਜਾਂਦਾ ਮੇਰੇ ਯਾਰ।
ਯਾ, ਸੋ।
ਉਹ ਦੇ ਦੇ, ਦੇ ਦੇ, ਤੂੰ ਤਾਂ ਆਪ ਗਿਣਨ ਲੱਗ ਗਿਆ ਜਿਵੇਂ ਬਗਾਨੇ ਨੂੰ ਦਿੰਦੇ ਹੁੰਦੇ ਨੇ।
ਆ ਲੈ, 25 ਕੱਲ੍ਹ ਨੂੰ ਕਰ ਲਾਂਗੇ ਆਪਾਂ। ਮੈਨੂੰ 25 ਤੇਰੇ ਚ ਵੱਧ ਗਏ ਭਾਈ ਮੇਰੇ।
ਉਹ ਕੋਈ ਗੱਲ ਨਹੀਂ, ਇੰਨਾ ਹਿਸਾਬ ਕਿਤਾਬ ਨਹੀਂ ਰੱਖੀਦਾ ਹੁੰਦਾ।
ਆ ਲੰਘ ਜਾ, ਹੁਣ ਪੀਣੀ ਆ।
ਆ ਦੇਖ ਲੈ, ਕਰਤਾ ਤੇਰਾ ਟੱਲੀ ਵਾਂਗੂ ਹੈ। ਦੇਖ ਹੁਣ ਇਹਦੇ ਕਣੀ ਦੇ, ਜਿਹੜੀ ਚੀਜ਼ ਲਿਆਏ ਸੀ ਕਰਕੇ ਉਹਦੇ ਕਣੀ ਤਾਂ ਹੁਣ ਤੂੰ ਦੇਖਦਾ ਵੀ ਨਹੀਂ। ਹੁਣ ਇਹਦੇ ਕੁੱਤੇ ਕਰਤੇ ਸੈੱਟ ਤੇ ਤੇਰੇ ਆਪਦੇ ਹੁਣ ਆਪਦਾ ਆਪ ਤੂੰ ਕਰਨ ਨੂੰ ਫਿਰਦਾ, ਇਹਦੇ ਤਕਣੀ ਤਾਂ ਨਿਗਾਹ ਮਾਰ ਲੈ।
ਚੱਲ ਮੈਂ ਤੜਕੇ ਆਊਂ।
ਹਾਂ, ਠੀਕ ਹੈ ਫਿਰ, ਹੈ ਲਾਣੇਦਾਰਾ, ਹੋਰ ਚਾਹੀਦਾ ਹੋਇਆ ਦੱਸ ਦੀਂ।
ਬਸ, ਬਸ।
ਹਾਂ, ਸੰਗੀ ਨਾ, ਠੀਕ ਹੈ?
ਕੋਈ ਨਾ।
ਠੀਕ ਹੈ ਲਾਣੇਦਾਰਾ।
ਭੈਣ ਦੇ ਖਸਮ ਦੀ, ਇੱਕ ਤਾਂ ਮੂਹਰੇ ਖੜੀ ਰਹਿੰਦੀ ਆ ਡੈਣ ਬਣੀ।